ਢੂੰਡੇਂਦੀਏ ਸੁਹਾਗ ਕੋ ਤਉ ਤਨ ਕਾਈ ਕੋਰ। ਜਿਨਾ ਨਾਉ ਸੁਹਾਗਣੀ ਤਿਨਾ ਝਾਕ ਨ ਹੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਸੇਖ ਫਰੀਦ ਜੀ, ਤਿਨਾਂ ਦੇ ਸ਼ਲੋਕਾਂ ਦੀ ਵਿਚਾਰ ਇੱਕ ਸੌ ਤੇਰਾਂ ਸ਼ਲੋਕ ਆਪਾਂ ਸਰਵਣ ਕਰ ਰਹੇ ਹਾਂ। ਇੱਕ ਸੌ ਚੌਦਵਾਂ ਸ਼ਲੋਕ ਬਾਬਾ ਜੀ ਕਿਰਪਾ ਕਰ ਰਹੇ ਹਨ। ਹੇ ਸੁਹਾਗ ਪਤੀ ਨੂੰ ਢੂੰਡੇਂਦੀਏ ਪਾਲਣ ਵਾਲੀ ਇਸਤਰੀਏ, ਤੇਰੇ ਹੀ ਤਨ ਸਰੀਰ ਵਿੱਚ ਕੋਈ ਕੋਰ ਕਹੀਏ ਕਾਣੋ ਕਮੀ ਹੈ। ਤਉ ਤਨ ਕਾਈ ਕੋਰ ਜਿਨ੍ਹਾਂ ਨਾਉ ਸੁਹਾਗਣੀ, ਕਿਉਂਕਿ ਜਿਨ੍ਹਾਂ ਦਾ ਨਾਮ ਸੁਹਾਗਵੰਤੀਆਂ ਹੈ ਉਹਨਾਂ ਨੂੰ ਆਪਣੇ ਪਤੀ ਤੋਂ ਬਿਨਾਂ ਤਿੰਨਾਂ ਝਾਕ ਨਾ ਹੋਰ ਕਿਸੇ ਦੀ ਝਾਕ ਨਹੀਂ ਹੁੰਦੀ। ਉਹਨਾਂ ਨੂੰ ਕੋਈ ਵੀ ਹੋਰ ਕਿਸੇ ਵੱਲ ਦ੍ਰਿਸ਼ਟੀ ਨਹੀਂ ਹੁੰਦੀ। ਕਹਿਣ ਤੋਂ ਭਾਵ ਦੁਨਿਆਵੀ ਵੀ ਜਿਹੜੀਆਂ ਪਤਨੀਆਂ ਹਨ, ਉਹ ਆਪਣੇ ਪਤੀ ਵਰਤਾ ਪਤਨੀ ਜਿਹੜੀ ਹੁੰਦੀ ਉਹ ਆਪਣੇ ਪਤੀ ਤੋਂ ਬਗੈਰ ਹੋਰ ਸਾਰੇ ਮਨੁੱਖਾਂ ਨੂੰ ਇਸਤਰੀਆਂ ਰੂਪ ਜਾਣ ਕੇ ਦੇਖਦੀ ਹੈ। ਬਾਬਾ ਜੀ ਕਹਿ ਰਹੇ ਜਿਨ੍ਹਾਂ ਨਾਉ ਸੁਹਾਗਣੀ, ਜਿਨ੍ਹਾਂ ਦਾ ਨਾਮ ਸੁਹਾਗਣੀਆਂ ਹੈ, ਉਹਨਾਂ ਨੂੰ ਕੋਈ ਦੂਸਰੀ ਝਾਕ ਨਹੀਂ ਹੁੰਦੀ। ਅੱਗੇ ਇੱਕ ਸੌ ਪੰਦਰਵਾਂ ਸ਼ਲੋਕ ਕਿਰਪਾ ਕਰ ਰਹੇ ਆ। ਸਬਰ ਮੰਝ ਕਮਾਣ ਏ ਸਬਰ ਕਾ ਨੀਹਣ। ਹੇ ਭਾਈ, ਜੋ ਹਿਰਦੇ ਮੰਝ ਹੁੰਦਾ ਵਿੱਚ ਸਬਰ ਸੰਤੋਖ ਧਾਰਨ ਕਰਨਾ ਹੈ, ਇਹ ਕਮਾਨ ਮਨੁੱਖ ਜਿਹੜਾ ਧਨੁੱਖ ਬਣਾ ਕੇ ਅਤੇ ਜੋ ਤਨ ਵਿੱਚ ਸੰਤੋਖ ਧਾਰਨ ਕਰਨਾ ਹੈ, ਇਹ ਸਬਰ ਸੰਤੋਖ ਦਾ ਨੀਣ ਹੋਣ ਦਾ ਚਿੱਲਾ ਬਣਾ। ਸਬਰ ਸੰਦਾ ਬਾਣ ਖਾਲਕ ਖਤਾ ਨਾ ਕਰੀ। ਫਿਰ ਸਬਰ ਸੰਤੋਖ ਦਾ ਹੀ ਬਾਣ ਤੀਰ ਚਲਾ, ਭਾਵ ਬਾਣੀ ਕਰਕੇ ਵੀ ਸੰਤੋਖ ਧਾਰਨ ਕਰ, ਅਰਥਾਤ ਮਨ ਬਾਣੀ ਤੇ ਸਰੀਰ ਕਰਕੇ ਸੰਤੋਖ ਦੇ ਸਹਿਤ ਹੋਣਾ ਕਰ। ਤਦੋਂ ਖਾਲਕ ਖਲਕਤ ਦਾ ਮਾਲਕ ਪ੍ਰਭੂ ਤੇਰਾ ਤੀਰ ਨਿਸ਼ਾਨੇ ਲੱਗਣ ਤੋਂ ਖਤਾ ਭਾਵ ਉੱਕਣ ਨਹੀਂ ਦੇਵੇਗਾ, ਭਾਵ ਤੀਰ ਵਿਅਰਥ ਨਹੀਂ ਕਰਦਾ। ਸਬਰ ਅੰਦਰ ਸਾਬਰੀ ਤਨ ਏਵੈ ਜਾਲੇਨ। ਅੱਗੇ ਹੁਣ ਇੱਕ ਸੌ ਸੋਲ੍ਹਵੇਂ ਸ਼ਲੋਕ 'ਚ ਕਿਰਪਾ ਕਰ ਰਹੇ ਇੱਕ ਸਾਬਰੀ ਸੰਤੋਖੀ ਪੁਰਖ ਸੰਤੋਖ ਵਿੱਚ ਰਹਿੰਦੇ ਹੋਏ ਆਪਣੇ ਤਨ ਸਰੀਰ ਦੇ ਅਭਿਮਾਨ ਨੂੰ ਏਵੈ ਇਉਂ ਹੀ ਭਾਵ ਸੁਖੈਨ ਹੀ ਜਾਲੇਨ ਸਾੜ ਲੈਂਦੇ ਵਾ ਮਨ ਦੇ ਸੰਤੋਖੀ ਬਾਣੀ ਅਤੇ ਸਰੀਰ ਕਰਕੇ ਵੀ ਸੰਤੋਖ ਰੱਖਣ ਵਾਲੇ ਸੰਤੋਖ ਦੇ ਅੰਦਰ ਹੀ ਆਪਣੇ ਤਨ ਵਿੱਚੋਂ ਲੋਭ ਵਾਲੀ ਬਿਰਤੀ ਨੂੰ ਸਾੜ ਦਿੰਦੇ ਹਨ।
ਓਨ ਛੱਡੇ ਲਾਲਚ ਦੁਨੀ ਕੇ ਅੰਤਰ ਲਿਵ ਲਾਈ। ਹੋਨ ਨਜੀਕ ਖੁਦਾਏ ਦੈ ਭੇਤ ਨ ਕਿਸੈ ਦੇਨ। ਉਹ ਖੁਦਾ ਦੇ, ਪ੍ਰਮਾਤਮਾ ਦੇ ਤਾਂ ਬਹੁਤ ਨੇੜੇ ਹੁੰਦੇ, ਭਾਵ ਅੰਤਰਮੁਖ ਬਿਰਤੀ ਕਰਕੇ ਪ੍ਰਭੂ ਦੇ ਸਰੂਪ ਵਿੱਚ ਜੁੜੇ ਹੁੰਦੇ ਆ, ਪਰ ਆਪਣੀ ਅਵਸਥਾ ਦਾ ਭੇਤ ਰਾਜ ਕਿਸੇ ਦੂਸਰੇ ਨੂੰ ਨਹੀਂ ਦੇਣਾ ਕਰਦੇ। ਉਹ ਇਹ ਨਹੀਂ ਕਹਿੰਦੇ ਫਿਰਦੇ ਕਿ ਅਸੀਂ ਰੱਬ ਨਾਲ ਮਿਲੇ ਹੋਏ ਆ। ਉਹ ਆਪਣੀ ਡੋਂਡੀ ਨਹੀਂ ਪਟਵਾਉਂਦੇ ਫਿਰਦੇ। ਜਿਹੜੇ ਲੋਕ ਪਖੰਡੀ ਹਨ ਉਹ ਰੌਲਾ ਪਾਉਂਦੇ ਹਨ। ਮਹਾਰਾਜ ਕਹਿੰਦੇ ਜਿਨ ਹਰ ਪਾਇਆ ਤਿਨੈ ਛਪਾਇਆ। ਜਿਨ੍ਹਾਂ ਨੇ ਪਾ ਲਿਆ ਹੈ ਉਹਨਾਂ ਨੇ ਛਪਾਉਣਾ ਕੀਤਾ ਹੈ। ਸਬਰ ਇਹੋ ਸੁਆਉ ਜੇ ਤੂੰ ਬੰਦਾ ਦ੍ਰਿੜ ਕਰਹਿ। ਜੋ ਸਬਰ ਸੰਤੋਖ ਹੈ ਇਹੋ ਸੁਆਉ ਲਾਭ ਪਰਮ ਪ੍ਰਯੋਜਨ ਹੈ। ਹੇ ਬੰਦਾ ਭਾਵ ਮਨੁੱਖ, ਜੇਕਰ ਤੂੰ ਇਸ ਸੰਤੋਖ ਨੂੰ ਦ੍ਰਿੜ ਪਰਪੱਕ ਕਰ ਲਵੇ। ਵਧ ਥੀਵਹਿ ਦਰਿਆਉ ਟੁੱਟ ਨ ਥੀਵਹਿ ਵਾਹੜਾ। ਇੱਕ ਸੌ ਸਤਾਰ੍ਹਵੇਂ ਸ਼ਲੋਕ 'ਚ ਕਿਰਪਾ ਕਰ ਤਾਂ ਤੂੰ ਨਦੀ ਤੋਂ ਵੱਧ ਹੁੰਦਾ, ਵੱਧ ਕਰਕੇ ਦਰਿਆ ਰੂਪ ਹੋ ਜਾਵੇਂਗਾ, ਭਾਵ ਜੀਵ ਤੋਂ ਬ੍ਰਹਮ ਰੂਪ ਹੋ ਜਾਵੇਂਗਾ ਤੇ ਫਿਰ ਉਸ ਨਾਲੋਂ ਟੁੱਟ ਭਾਵ ਜੁਦਾ ਹੋ ਕੇ ਕਦੇ ਵੀ ਜੀਵ ਰੂਪੀ ਵਾੜਾ ਨਾਲ ਨਹੀਂ ਹੋਵੇਗਾ। ਕਹਿਣ ਤੋਂ ਭਾਵ ਜਿਵੇਂ ਦੁੱਧ ਤੋਂ ਬੜੇ ਪਦਾਰਥ ਬਣ ਜਾਂਦੇ, ਦੁੱਧ ਤੋਂ ਦਹੀਂ, ਦਹੀਂ ਤੋਂ ਮੱਖਣ, ਮੱਖਣ ਤੋਂ ਘਿਓ, ਪਰ ਦੁਬਾਰਾ ਘਿਓ ਤੋਂ ਦਹੀਂ ਨਹੀਂ ਬਣਦਾ, ਦਹੀਂ ਤੋਂ ਦੁੱਧ ਨਹੀਂ ਬਣਦਾ। ਰਹੋ ਵਿਚਾਰ। ਅੱਗੇ ਇੱਕ ਸੌ ਅਠਾਰ੍ਹਵੇਂ ਸ਼ਲੋਕ 'ਚ ਕਿਰਪਾ ਕਰ ਰਹੇ ਬਾਬਾ ਜੀ। ਫਰੀਦਾ ਦਰਵੇਸੀ ਗਾਖੜੀ ਚੋਪੜੀ ਪਰੀਤ। ਭਗਤ ਫਰੀਦ ਜੀ ਕਥਨ ਕਰਦੇ ਕਿ ਹੇ ਮਨਾ, ਖੁਦਾ ਦੇ ਦਰ ਉੱਪਰ ਪ੍ਰਵੇਸ਼ ਹੋਣ ਵਾਲੀ ਦਰਵੇਸੀ ਫਕੀਰੀ ਬਹੁਤ ਗਾਖੜੀ ਕਠਨ ਹੈ, ਪਰ ਤੇਰੀ ਤਾਂ ਚੋਪੜੀ ਸਨਿਗਧ ਪਦਾਰਥਾਂ ਨਾਲ ਪ੍ਰੀਤੀ ਲਗਨ ਹੈ। ਵਾ ਤੇਰੀ ਤਾਂ ਚੋਪੜੀ ਤੋਂ ਭਾਵ ਬਾਹਰੋਂ ਦਿਖਾਵੇ ਵਾਲੀ ਪ੍ਰੀਤੀ ਹੈ, ਜੋ ਤੂੰ ਲੂਣ ਮੰਗ ਕੇ ਸਾਬਤ ਕਰ ਦਿੱਤਾ ਹੈ ਕਿ ਤੂੰ ਅਜੇ ਸਵਾਦਾਂ ਵਿੱਚ ਫਸਿਆ ਹੋਇਆ ਹੈ। ਅਸੀਂ ਵੀ ਕਹਿੰਦੇ ਹਾਂ ਨਾ, ਦਾਲ ਵਿੱਚ ਲੂਣ ਘੱਟ ਹੈ, ਸਬਜ਼ੀ ਵਿੱਚ ਲੂਣ ਘੱਟ ਹੈ। ਮਹਾਂਪੁਰਖ ਟਕਸਾਲ ਦੇ ਕਿਹਾ ਕਰਦੇ ਸਨ, ਇੱਕ ਵਾਰ ਦੀ ਗੱਲ ਹੈ, ਜਥੇ ਦੇ ਵਿੱਚ ਸਿੰਘ ਕੁਝ ਬੈਠੇ ਹੋਏ ਸਨ। ਮਹਾਂਪੁਰਖ ਬਾਬਾ ਸੰਤ ਬਾਬਾ ਕਰਤਾਰ ਸਿੰਘ ਜੀ ਨਾਲ ਬੈਠੇ ਹੋਏ ਸਨ।
ਤੇ ਇੱਕ ਜਥੇ ਦਾ ਸਿੰਘ ਕਹਿਣ ਲੱਗਾ ਲਾਂਗਰੀ ਨੂੰ ਕਿ ਭਾਈ ਸਿੰਘਾ, ਲੂਣ ਲਿਆ ਕੇ ਦਵੀਂ, ਘੱਟ ਹੈ। ਬਾਬਾ ਜੀ ਨੇ ਡਾਂਟਿਆ, ਭਾਈ ਕਦੇ ਵੀ ਪੰਗਤ ਵਿੱਚ ਬੈਠਿਆਂ ਲੰਗਰ ਛਕਦਿਆਂ ਲੂਣ ਨਹੀਂ ਮੰਗੀਦਾ, ਨਾ ਇਹ ਕਹੀਦਾ ਹੈ ਕਿ ਘੱਟ ਹੈ। ਲੰਗਰ ਦਾ ਪ੍ਰਸ਼ਾਦਾ ਜਿਵੇਂ ਦਾ ਤਿਆਰ ਹੋਇਆ ਛਕ ਲੈਣਾ ਚਾਹੀਦਾ ਹੈ, ਕਿਉਂਕਿ ਜਿਹੜੇ ਪ੍ਰਸ਼ਾਦੇ ਨੂੰ ਗੁਰੂ ਸਾਹਿਬ ਜੀ ਨੇ ਭੋਗ ਲਾਇਆ ਹੈ, ਗੁਰੂ ਸਾਹਿਬ ਨੇ ਛਕਿਆ ਹੈ, ਅਸੀਂ ਗੁਰੂ ਸਾਹਿਬ ਤੋਂ ਉੱਪਰ ਹੋ ਗਏ ਹਾਂ ਕਿ ਸਾਨੂੰ ਲੂਣ ਘੱਟ ਵੱਧ ਵੇਖਣਾ ਆਉਂਦਾ ਹੈ। ਰਹੋ ਵਿਚਾਰ, ਜਿਹੜਾ ਪ੍ਰਸ਼ਾਦਾ ਅਸੀਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਕੇ ਗੁਰੂ ਸਾਹਿਬ ਨੂੰ ਛਕਾ ਲੈਂਦੇ ਹਾਂ, ਭੋਗ ਲਵਾ ਲੈਂਦੇ ਹਾਂ, ਕਦੇ ਵੀ ਉਸ ਪ੍ਰਸ਼ਾਦੇ ਤੇ ਕਿੰਤੂ ਪਰੰਤੂ ਨਹੀਂ ਕਰੀਦਾ। ਫਰੀਦਾ ਦਰਵੇਸੀ ਗਾਖੜੀ ਚੋਪੜੀ ਪ੍ਰੀਤ, ਅਜੇ ਸਵਾਦਾਂ 'ਚ ਫਸਿਆ ਹੈ। ਇਕਨ ਕਿਨੈ ਚਾਲੀਐ ਦਰਵੇਸਾ ਵੀ ਰੀਤ। ਹੇ ਮਨਾ, ਇਸ ਦਰਵੇਸਾਂ ਫਕੀਰਾਂ ਵਾਲੀ ਰੀਤੀ ਮਰਿਆਦਾ ਵਿੱਚ ਕਿਸੇ ਇੱਕ ਵਿਰਲੇ ਨੇ ਹੀ ਚੱਲਣਾ ਕੀਤਾ, ਇੱਕ ਅੱਧੇ ਨੇ ਚੱਲਣਾ ਕੀਤਾ ਹੈ। ਇੱਕ ਸੌ ਅਠਾਰਾਂ ਸ਼ਲੋਕ, ਹੁਣ ਇੱਕ ਸੌ ਉੱਨੀਵੇਂ ਸ਼ਲੋਕ 'ਚ ਕਿਰਪਾ ਕਰ ਰਹੇ ਹੋ। ਤਨ ਤਪੈ ਤਨੂਰ ਜਿਉ ਬਾਲਣ ਹੱਡ ਬਲਨ। ਖੁਦਾ ਦੀ ਪ੍ਰਾਪਤੀ ਲਈ ਜੇਕਰ ਮੇਰਾ ਤਨ ਸਰੀਰ ਤੰਦੂਰ ਦੇ ਵਾਂਗ ਤਪਣ ਲੱਗ ਜਾਵੇ ਅਤੇ ਹੱਡੀਆਂ ਬਾਲਣ ਦੇ ਥਾਂ ਬਾਲੀਆਂ ਜਾਣ। ਪੈਰੀ ਥੱਕਾਂ ਸਿਰ ਜੁਲਾਂ ਜੇ ਮੂੰਹ ਪਿਰੀ ਮਿਲਨ। ਜੇਕਰ ਮੈਂ ਪੈਰਾਂ ਨਾਲ ਤੁਰਦਾ ਹੋਇਆ ਥੱਕ ਜਾਵਾਂ ਤਾਂ ਸਿਰ ਪਰਨੇ ਹੋ ਕੇ ਜੁਲਾਂ ਤੁਰ ਪਵਾਂ। ਭਲਾ ਇਸ ਤਰ੍ਹਾਂ ਕਠਨ ਘਾਲਣਾ ਨਾਲ ਵੀ ਜੇ ਮੂੰਹ ਮੈਨੂੰ ਪਿਰੀ ਪਿਆਰੇ ਪ੍ਰਭੂ ਜੀ ਮਿਲਨ ਮਿਲ ਪੈਣ ਤਾਂ ਵੀ ਮੈਂ ਪ੍ਰਸੰਨ ਹੋ ਜਾਵਾਂ, ਤਾਂ ਵੀ ਸੌਦਾ ਸਸਤਾ ਜਾਣਾ। ਅੱਗੇ ਇੱਕ ਸੌ ਵੀਹਵੇਂ ਸ਼ਲੋਕ ਵਿੱਚ ਕਿਰਪਾ ਕਰ ਰਹੇ। ਤਨ ਨ ਤਪਾਏ ਤਨੂਰ ਜਿਉ ਬਾਲਣ ਹੱਡ ਨ ਬਾਲ। ਹੇ ਭਾਈ, ਆਪਣੇ ਤਨ ਸਰੀਰ ਨੂੰ ਤੰਦੂਰ ਦੇ ਵਾਂਗ ਨਹੀਂ ਤਪਾਉਣਾ ਚਾਹੀਦਾ ਅਤੇ ਆਪਣੇ ਹੱਡਾਂ ਨੂੰ ਅੱਗ ਵਿੱਚ ਬਾਲਣ ਲੱਕੜਾਂ ਦੇ ਥਾਂ ਨਹੀਂ ਬਾਲਣਾ ਸਾੜਨਾ ਚਾਹੀਦਾ। ਵਾ ਆਪਣੇ ਹੱਡਾਂ ਨੂੰ ਤਪ ਰੂਪੀ ਅਗਨੀ ਦੇ ਵਿੱਚ ਬਾਲਣ ਦੇ ਥਾਂ ਨਹੀਂ ਬਾਲਣਾ ਚਾਹੀਦਾ। ਫਿਰ ਸਿਰ ਪੈਰੀ ਕਿਆ ਫੇੜਿਆ ਅੰਦਰ ਪਿਰੀ ਨਿਹਾਲ। ਸੀਸ ਤੇ ਪੈਰਾਂ ਨੇ ਕੀ ਫੇੜਿਆ ਵਿਗਾੜਿਆ ਹੈ ਜੋ ਇਹਨਾਂ ਨੂੰ ਤਕਲੀਫ ਦੇਣੀ ਹੈ। ਇਸ ਲਈ ਹਿਰਦੇ ਦੇ ਵਿੱਚ ਹੀ ਪਿਆਰੇ ਪ੍ਰਮਾਤਮਾ ਨੂੰ ਗੁਰਾਂ ਦੁਆਰਾ ਨਿਹਾਲ ਦੇਖਣਾ ਕਰ। ਬਾਹਰ ਭੀਤਰ ਏਕੋ ਜਾਣੋ ਇਹੋ ਗੁਰ ਗਿਆਨ ਬਤਾਈ। ਅੰਦਰ ਹੀ ਆਪਣੇ ਜਾਣਨਾ ਕਰੋ। ਇੱਕ ਸੌ ਇੱਕੀਵੇਂ ਸ਼ਲੋਕ ਚ ਅੱਗੇ ਕਿਰਪਾ ਕਰ ਰਹੇ। ਹਉ ਟੂ ਢੇਦੀ ਸੱਜਣਾ ਸੱਜਣ ਮੈਡੇ ਨਾਲ।
ਹੇ ਸਖੀ, ਮੈਂ ਸੱਜਣਾ ਪਿਆਰੇ ਪ੍ਰਮਾਤਮਾ ਨੂੰ ਬਾਹਰ ਢੂੰਡਦੀ ਖੋਜਦੀ ਪਈ ਸਾਂ, ਪਰ ਹੁਣ ਸਤਿਗੁਰਾਂ ਦੀ ਕਿਰਪਾ ਦ੍ਰਿਸ਼ਟੀ ਹੋਣ ਤੋਂ ਮੈਂ ਨਿਸ਼ਚੈ ਕੀਤਾ ਹੈ ਕਿ ਉਹ ਸੱਜਣ ਪਿਆਰੇ ਪ੍ਰਭੂ ਜੀ ਮੇਰੇ ਨਾਲ ਸਾਥ ਹਿਰਦੇ ਵਿੱਚ ਹੀ ਆ। ਨਾਨਕ ਅਲਖ ਨ ਲਖੀਐ ਗੁਰਮੁਖ ਦੇ ਦਿਖਾਲ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਹੇ ਸਖੀਏ, ਉਹ ਅਲਖ ਲਖਣ ਤੋਂ ਰਹਿਤ ਸਰੂਪ ਕਿਸੇ ਪਾਸੋਂ ਆਪਣੇ ਸਾਧਨਾਂ ਦੇ ਬਲ ਸ਼ਕਤੀ ਨਾਲ ਆਪਣੀ ਮਤ ਬੁੱਧ ਨਾਲ ਜਾਣਿਆ ਨਹੀਂ ਜਾ ਸਕਦਾ। ਗੁਰਮੁਖ ਹਾਂ ਮੁਖੀ ਗੁਰੂ ਹੀ ਉਸ ਨੂੰ ਅਨੁਭਵ ਸਰੂਪ ਪ੍ਰਗਟ ਕਰਕੇ ਦਿਖਾਲ ਦੇਣ ਤਾਂ ਦਿਖਾਲ ਦੇਣ ਤੇ ਦਿਖਾਲ ਵੀ ਦਿੰਦੇ ਹਨ। ਵਾ ਗੁਰਮੁਖਾਂ ਨੂੰ ਗੁਰੂ ਗੁਰਾਂ ਦੁਆਰਾ ਪ੍ਰਭੂ ਆਪਣਾ ਸਰੂਪ ਦਿਖਾਲ ਦਿੰਦਾ ਹੈ। ਅੱਗੇ ਇੱਕ ਸੌ ਬਾਈਵੇਂ ਸ਼ਲੋਕ ਵਿੱਚ ਕਿਰਪਾ ਕਰ ਰਹੇ ਆ। ਹੰਸਾ ਦੇਖ ਤਰੰਦਿਆ ਬੱਗਾ ਆਇਆ ਚਾਉ। ਹੇ ਭਾਈ, ਹੰਸਾਂ ਨੂੰ ਦੇਖਦਿਆਂ ਤਰਦਿਆਂ ਹੋਇਆਂ ਦੇਖ ਕਰਕੇ ਬੱਗਾ ਬਗਲਿਆਂ ਨੂੰ ਵੀ ਚਾਅ ਤਰਨ ਦਾ ਆ ਗਿਆ ਵੀ ਅਸੀਂ ਵੀ ਤਰੀਏ। ਡੁੱਬ ਮੋਏ ਬਗ ਬੱਪੜੇ ਸਿਰ ਤਲ ਉੱਪਰ ਪਾਉ। ਹੋਇਆ ਕੀ, ਵਿਚਾਰੇ ਬੰਗਲੇ ਕਿਨਾਰੇ ਤੇ ਬੈਠ ਕੇ ਮੱਛੀਆਂ ਖਾਣਾ ਹੀ ਜਾਣਦੇ, ਪਰ ਉਹਨਾਂ ਹੰਸਾਂ ਦੀ ਰੀਸ ਕਰਨ ਬਗਲੇ ਪਾਣੀ ਵਿੱਚ ਤੈਰਨ ਲੱਗ ਪਏ, ਜਿਸ ਤੋਂ ਕੀ ਹੋਇਆ, ਉਹ ਪਾਣੀ ਵਿੱਚ ਡੁੱਬ ਕੇ ਮਰ ਗਏ ਅਤੇ ਉਹਨਾਂ ਦਾ ਸਿਰ ਹੇਠਾਂ ਅਤੇ ਪੈਰ ਉੱਪਰ ਹੋ ਗਏ। ਅੱਗੇ ਇੱਕ ਸੌ ਤੇਈਵੇਂ ਸ਼ਲੋਕ 'ਚ ਕਿਰਪਾ ਕਰ ਰਹੇ, ਮੈਂ ਜਾਣਿਆ ਵੱਡ ਹੰਸ ਹੈ ਤਾਂ ਮੈਂ ਕੀਤਾ ਸੰਗ। ਹੇ ਭਾਈ, ਮੈਂ ਤਾਂ ਜਾਣਨਾ ਕੀਤਾ ਸੀ ਕਿ ਇਹ ਕੋਈ ਵੱਡਾ ਹੰਸ ਭਾਵ ਪਰਮਹੰਸ ਵੱਡਾ ਮਹਾਤਮਾ, ਤਦ ਹੀ ਮੈਂ ਇਸ ਦਾ ਸੰਗ ਸਾਥ ਕੀਤਾ, ਭਾਵ ਇਸ ਨੂੰ ਪਰਮਹੰਸ ਤਤ ਬੇਤਾ ਜਾਣ ਕੇ ਆਪਣੇ ਪਾਸ ਬਿਠਾਇਆ। ਜੇ ਜਾਣਾ ਬਗ ਬੱਪੜਾ ਜਨਮ ਨ ਭੇੜੀ ਅੰਗ। ਪਰ ਜੇਕਰ ਮੈਂ ਜਾਣਦਾ ਕਿ ਇਹ ਤਾਂ ਬੱਪੜਾ ਵਿਚਾਰਾ ਬੰਗਲੇ ਦੀ ਨਿਆਈਂ ਪਖੰਡੀ ਹੈ, ਤਦ ਮੈਂ ਇਸ ਨੂੰ ਜਨਮ ਮੁੱਢ ਤੋਂ ਹੀ ਅੰਗ ਸਰੀਰ ਦੇ ਨੇੜੇ ਭੇੜੀ ਛੂਹਣ ਨਾ ਦਿੰਦਾ, ਲਾਗੇ ਲੱਗਣ ਨਾ ਦਿੰਦਾ, ਇਸ ਨੂੰ ਨੇੜੇ ਨਾ ਬਹਿਣ ਦਿੰਦਾ, ਵਾ ਇਸ ਦਾ ਅੰਗ ਪੱਖ ਨਾ ਕਰਦਾ। ਇਥੋਂ ਤੱਕ ਇੱਕ ਸੌ ਤੇਈ ਸ਼ਲੋਕਾਂ ਦੀ ਵਿਚਾਰ ਸਾਡੇ ਹਿਰਦਿਆਂ ਰੂਪੀ ਝੋਲੀ ਵਿੱਚ ਬਾਬਾ ਜੀ ਨੇ ਪਾਈ ਹੈ। ਭੁੱਲਾਂ ਨਾ ਚਿਤਾਰਨੀਆਂ। ਬਾਕੀ ਦੀ ਜੋ ਕੁਝ ਵਿਚਾਰ ਸ਼ਲੋਕਾਂ ਦੀ ਬਚੀ ਹੈ, ਉਹ ਆਉਣ ਵਾਲੇ ਦਿਨਾਂ 'ਚ ਆਪ ਜੀ ਨਾਲ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।